ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Japji Label Boutique ਤੇ ਜੀ। ਹਾਂਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹਾਂਜੀ, ਅੱਜ ਤੁਸੀਂ ਵੀ ਕਹੋਗੇ ਬਾਹਲੀ ਦੇਰ ਬਾਅਦ ਵੀਡੀਓ ਪਾਉਂਦੇ ਹੋ ਹਨਾ। ਅੱਜ ਕੁਝ ਮਜਬੂਰੀਆਂ ਕਰਕੇ ਸਾਨੂੰ ਬਾਹਰ ਜਾਣਾ ਪੈ ਗਿਆ, ਇਸ ਕਰਕੇ ਬਹੁਤ ਦੇਰ ਬਾਅਦ ਵੀਡੀਓ ਪਾਉਣ ਲੱਗੇ ਆ। ਤੇ ਅੱਜ ਆਪਾਂ ਪਾਰਟੀ ਵੇਅਰ ਸੂਟ ਦੀ ਪਾਉਣੇ, ਜਿਵੇਂ ਕਿਤੇ ਗਰਮੀ 'ਚ ਆਪਾਂ ਨੂੰ ਕੋਈ ਪਾਰਟੀ, ਕੋਈ ਵਿਆਹ ਆ ਜੇ ਹਨਾ, ਉਸ ਵਾਸਤੇ ਜਾਣਾ ਪੈ ਜੇ ਤੇ ਉਹਦੀ ਆਪਾਂ ਵੀਡੀਓ ਪਾਉਂਦੇ ਆ। ਹਾਂਜੀ, ਤੁਸੀਂ ਦੇਖੋ। ਹਾਂਜੀ, ਇਹ ਆਪਣੀ ਸ਼ਰਟ ਹੈ ਜੀ ਬਾਂਦਨੀ। ਦੇਖੋ, ਪਹਿਲਾਂ ਇਹਦੇ ਕੱਪੜੇ ਦੀ ਡਿਟੇਲਿੰਗ ਬਾਰੇ ਜਾਣ ਲਓ ਹਨਾ। ਇਹ ਨਾ ਬਹੁਤ ਸੌਫਟ ਵਾਲਾ ਔਰਗੈਂਜਾ ਹੈ, ਬਹੁਤ ਹੀ ਸੌਫਟ ਔਰਗੈਂਜਾ ਜੀ ਇਹ। ਹਾਂਜੀ, ਤੇ ਇਹਦੇ ਤੇ ਨਾ ਸਾਰਾ ਆਰੀ ਵਰਕ ਹੋਇਆ ਹੋਇਆ, ਜਰੀ ਨਾਲ ਤੇ ਥ੍ਰੈਡ ਨਾਲ ਸਾਰਾ ਆਰੀ ਵਰਕ ਦਾ ਕੰਮ ਹੈ। ਤੇ ਇਹਦੀ ਆਪਾਂ ਫਿਨਿਸ਼ਿੰਗ ਦਿੱਤੀ ਆ ਐਵੇਂ ਪੱਟੀ ਲਗਾ ਕੇ ਜੀ। ਦੇਖੋ, ਇਹ ਬਹੁਤ ਸੌਫਟ ਹੈ ਜੀ, ਇਹ ਗਰਮੀ 'ਚ ਵੀ ਵੇਅਰ ਕੀਤਾ ਜਾ ਸਕਦਾ। ਤੇ ਤੁਸੀਂ ਦੇਖੋ ਇਹਦਾ ਵਰਕ ਦੀ ਡਿਟੇਲਿੰਗ ਦੇਖ ਲਓ, ਵਰਕ ਦੇਖੋ, ਦੇਖੋ ਕਿੰਨਾ ਸੋਹਣਾ ਵਰਕ ਹੈਗਾ। ਇਹ ਸਾਰਾ ਜਰੀ ਦਾ ਗਾ, ਪਿੱਛੇ ਕੀਤਾ ਵਾ। ਤੇ ਇਹ ਦੇਖੋ ਇਹਦਾ ਸਾਰਾ ਕਲਰ ਕੰਬੀਨੇਸ਼ਨ ਸਾਰਾ ਦੇਖ ਸਕਦੇ ਹੋ ਤੁਸੀਂ, ਇਵੇਂ ਉੱਪਰ ਤੱਕ ਕਲੀਆਂ ਜਾਂਦੀਆਂ ਇਹਦੀਆਂ, ਤੁਸੀਂ ਵੇਖੋ ਹਨਾ। ਤੇ ਇਹ ਬਹੁਤ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਲੱਗਦਾ ਪਿਆ ਉਹ ਜੀ। ਤੇ ਇਹ ਵਾਲੀਆਂ ਦੀਆਂ ਬਾਜੂ ਨੇ, ਤੁਸੀਂ ਬਾਜੂ ਵੀ ਦੇਖ ਸਕਦੇ ਹੋ ਹਨਾ, ਬਹੁਤ ਸੋਹਣੇ ਇਹਦੇ ਬਾਜੂ ਰੈਡੀ ਹੋਏ ਆ। ਤੇ ਇਹ ਵਾਲੀ ਇਹਦੀ ਬਾਟਮ ਹੈ ਜੀ, ਤੁਸੀਂ ਵੇਖੋ ਨਾ, ਇਹ ਬਾਟਮ ਤੇ ਵੀ ਤੁਸੀਂ ਦੇਖੋ ਇਵੇਂ ਵਰਕ ਹੈ, ਜਿਵੇਂ ਬਾਜੂ ਤੇ ਹੈ ਉਵੇਂ ਵਰਕ ਹੈ। ਤੇ ਇਹਦੀ ਆਪਾਂ ਫਿਨਿਸ਼ਿੰਗ ਪੱਟੀ ਲਗਾ ਕੇ ਇਵੇਂ ਬਾਟਮ ਤੇ ਕੀਤਾ ਵਾ, ਤੁਸੀਂ ਦੇਖ ਸਕਦੇ ਹੋ ਮੂਹਰੀ ਤੇ। ਤੇ ਡਾਟਸ ਵਾਲੀ ਹੈਗੀ ਇਹਦੀ ਬਾਟਮ। ਤੇ ਤੁਸੀਂ ਜਿਵੇਂ ਬਣਾਉਣਾ, ਜੇ ਡਾਟਸ ਵਾਲਾ ਸ਼ਰਟ ਬਣਾਉਣੀ ਆ ਜਾਂ ਦੁਪੱਟਾ ਬਣਾਉਣਾ ਤਾਂ ਇਸ ਪਲੇਨ ਬਣਾਉਣੀ ਹੈ ਜੀ ਬਾਟਮ, ਤਾਂ ਇਵੇਂ ਵੀ ਬਣ ਜੂਗਾ। ਤੇ ਕਲਰ ਕੰਬੀਨੇਸ਼ਨ ਤੁਸੀਂ ਇਹਦੇ 'ਚ ਇੱਕ ਦੋ ਤੁਹਾਨੂੰ ਹੋਰ ਮਿਲ ਜਾਣਗੇ, ਅਗਰ ਤੁਸੀਂ ਇਹੀ ਪਸੰਦ ਕਰਦੇ ਹੋ। ਸ਼ਾਇਦ ਇਹ ਨਾ ਮਿਲੇ ਸ਼ਾਇਦ, ਹਾਂਜੀ। ਤੇ ਇਹ ਵਾਲਾ ਇਹਦਾ ਔਰਗੈਂਜੇ ਦਾ ਪਿਓਰ ਵਾਲਾ ਦੁਪੱਟਾ ਜੀ, ਤੁਸੀਂ ਵੇਖ ਸਕਦੇ ਹੋ। ਤੇ ਇਹਦਾ ਐਵੇਂ ਟਾਈ ਡਾਈ ਕਰਕੇ ਆਹ ਦੇਖੋ ਪੱਲਿਆਂ ਤੇ ਇਹਦੇ ਟਾਈ ਡਾਈ, ਆਹ ਦੇਖੋ ਇਹਦੇ ਪੱਲਿਆਂ ਤੇ ਟਾਈ ਡਾਈ ਕੀਤਾ ਤੇ ਇਵੇਂ ਇਹਦੀ ਮੋਤੀਆਂ ਵਾਲੀ ਲੇਸ ਲਾ ਕੇ ਆਪਾਂ ਫਿਨਿਸ਼ਿੰਗ ਕੀਤੀ ਹੈ, ਬਹੁਤ ਸੋਹਣਾ ਲੱਗਦਾ ਜੀ। ਅਗਰ ਮੈਨੂੰ ਇਹਦੀ ਪਿਕ ਮਿਲ ਗਈ ਤਾਂ ਮੈਂ ਤੁਹਾਨੂੰ ਪਿਕ ਵੀ ਇਹਦੇ ਨਾਲ ਲਗਾ ਦੂੰਗੀ। ਤੇ ਇਹਦਾ ਤੁਸੀਂ ਰੇਟ ਵਗੈਰਾ ਮੈਨੂੰ ਤੁਸੀਂ WhatsApp number ਤੇ ਤੁਸੀਂ ਪੁੱਛ ਸਕਦੇ ਹੋ, ਅਗਰ ਕਿਸੇ ਨੇ ਰੈਡੀ ਕਰਵਾਉਣਾ ਹੋਵੇ। ਤੇ ਹਾਂਜੀ, ਸਾਡੀ ਵੀਡੀਓ ਤੁਹਾਨੂੰ ਲੱਗਿਆ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।